ਸੰਗਤ ਜੀ, ਆਪਣੀ ਜਾਪ ਸਾਹਿਬ ਦੀ ਸੰਥਿਆ ਸੰਪੂਰਨ ਹੋ ਗਈ ਸੀ ਤੇ ਆਪਾਂ ਹੁਣ ਸਵਈਏ, ਨਿਤਨੇਮ ਵਾਲੇ ਜਿਹੜੇ ਸਵਈਏ ਨੇ, ਇਸ ਦੀ ਸੰਥਿਆ ਕਰਨੀ ਹੈ। ਇੱਕ ਓੰਕਾਰ, ਇਸ ਦਾ ਉਚਾਰਨ ਆਪਾਂ ਪਹਿਲਾਂ ਬੜੀ ਵਾਰ ਸਿੱਖਿਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਤਸ਼ਾਹੀ ਦਸਵੀਂ, ਪਾਤਸ਼ਾਹੀ ਸਾਹੀ ਪੜ੍ਹਨਾ, ਸ਼ਾਹੀ ਨਹੀਂ ਪੜ੍ਹਨਾ। ਪਾਤਸ਼ਾਹੀ ਦਸਵੀਂ, ਦਸਵੀਂ ਵਾਵੇ ਦੀ ਬਿਹਾਰੀ ਦੇ ਉੱਤੇ ਬਿੰਦੀ ਲੱਗੇਗੀ, ਦਸਵੀਂ, ਇਹਨੂੰ ਦਸ ਨਹੀਂ ਪੜ੍ਹਨਾ, ਦਸਵੀਂ, ਦਸਵੀਂ ਉਚਾਰਨ ਕਰਨਾ। ਤਵੈ ਪ੍ਰਸਾਦ ਸਵਈਏ, ਤਵੈ ਆਪਾਂ ਪਿੱਛੇ ਪੜ੍ਹ ਕੇ ਆਏ ਆ, ਤੱਤੇ ਔਂਕੜ ਐੜੇ ਦਲਾਵਾ, ਤਵੈ ਪ੍ਰਸਾਦ ਇਕੱਠਾ ਪੜ੍ਹਨਾ, ਤਵੈ ਪ੍ਰਸਾਦ। ਇਹਨੂੰ ਤਵ ਪ੍ਰਸਾਦ ਨਹੀਂ ਪੜ੍ਹਨਾ, ਤਵੈ ਪ੍ਰਸਾਦ ਸਵਈਏ, ਸਵਈਏ ਪੜ੍ਹਨਾ, ਸੱਸਾ ਵਾਵਾ ਈੜੀ ਬਿਹਾਰੀ ਈੜੀ ਈੜੀ ਲਾਂ, ਸਵਈਏ। ਕਈ ਸੰਗਤਾਂ ਨੂੰ ਸਵੈ ਪੜ੍ਹ ਜਾਂਦੇ, ਸਵੈ ਸਵੈ ਉਚਾਰਨ ਨਹੀਂ ਕਰਨਾ, ਇਸ ਦਾ ਸ਼ੁੱਧ ਉਚਾਰਨ ਹੈ ਸਵਈਏ, ਸਵਈਏ ਸੱਸਾ ਵਾਵਾ ਈੜੀ ਬਿਹਾਰੀ ਈੜੀ ਲਾਂ, ਸਵਈਏ। ਸਰਾਵਗ ਸੁੱਧ ਸਮੂਹ ਸਿਧਾਨ ਕੇ, ਸਰਾਵਕ ਪੜ੍ਹਨਾ, ਸਰਾਵਗ, ਸੱਸਾ ਰਾਰੇ ਕੰਨਾ ਸਰਾ ਵਾਵਾ ਗੱਗਾ ਵਗ, ਸਰਾਵਗ ਇਕੱਠਾ ਪੜ੍ਹਨਾ, ਸਰਾਵਗ। ਸੁੱਧ ਸਮੂਹ ਸਿਧਾਨ ਕੇ, ਕੇ ਤੇ ਵਿਸਰਾਮ ਹੈ। ਦੇਖ ਫਿਰਿਓ ਕਰ ਜੋਗ ਜਤੀ ਕੇ, ਜੋਗ ਜਤੀ ਕੇ ਪੋਲਾ, ਜਤੀ ਕੇ, ਜੱਤੀ ਕੇ ਨਹੀਂ ਪੜ੍ਹਨਾ ਇਹਨੂੰ, ਜਤੀ ਕੇ ਪੋਲਾ ਪੜ੍ਹਨਾ, ਜੋਗ ਜਤੀ ਕੇ। ਸੂਰ ਸੁਰਾਰਦਨ, ਸੁਰਾਰਦਨ, ਦੋ ਰਾਰੇ ਧਿਆਨ ਰੱਖਣੇ, ਸੁਰਾਰ ਦਨ, ਸੁਰਾਰ ਦਨ, ਫਿਰ ਇਹਨੂੰ ਇਕੱਠਾ ਪੜ੍ਹੋ ਹੁਣ, ਸੁਰਾਰਦਨ ਇਕੱਠਾ ਉਚਾਰਨ ਕਰਨਾ, ਸੁਰਾਰਦਨ। ਸੁੱਧ ਸੁਧਾਦਿਕ, ਸੁਧਾਦਿਕ ਇੱਥੇ ਵਿਸਰਾਮ ਹੈ। ਸੰਤ ਸਮੂਹ ਅਨੇਕ ਮੱਤੀ ਕੇ, ਅਨੇਕ ਮੱਤੀ ਕੇ ਇੱਥੇ ਅਧਕ ਲਾ ਕੇ, ਮੱਤੀ, ਮਤੀ ਨਹੀਂ ਪੜ੍ਹਨਾ, ਇਹਨੂੰ ਅਧਕ ਲੱਗੇਗਾ ਇੱਥੇ, ਮੱਤੀ ਕੇ। ਸਾਰੇ ਹੀ ਦੇਸ ਕੋ ਦੇਖ ਰਹੇ ਹੋ ਮਤ, ਮਤ ਤੇ ਵਿਸਰਾਮ ਹੈ। ਕੋਊ, ਕੋਊ ਊੜੇ ਦਲੈਂਕੜ ਊ, ਕੋਊ ਨਾ ਦੇਖੀਅਤ ਪ੍ਰਾਣਪਤੀ ਕੇ, ਪ੍ਰਾਣਪਤੀ ਕੇ, ਇਹ ਜਿਹੜੇ ਕੇ ਹੈ ਵੱਖਰੇ ਵੱਖਰੇ ਨੇ ਸਾਰੇ, ਪ੍ਰਾਣਪਤੀ ਕੇ। ਸ੍ਰੀ ਭਗਵਾਨ ਕੀ ਭਾਏ ਕਿਰਪਾ ਹੂ ਤੇ, ਕਿਰਪਾ ਪੜ੍ਹਨਾ, ਕਿਰਪਾ ਨਹੀਂ ਪੜ੍ਹਨਾ, ਕਿਰਪਾ। ਹੂ ਇੱਥੇ ਬਿੰਦੀ ਨਹੀਂ ਕੋਈ ਲੱਗੀ, ਟਿੱਪੀ ਨਹੀਂ ਲੱਗੀ, ਹੂ ਤੇ ਇਹ ਵੱਖਰੇ ਵੱਖਰੇ ਨੇ, ਹੂ ਤੇ, ਤੇ ਤੇ ਵਿਸਰਾਮ ਹੈ। ਏਕ ਰਤੀ, ਇਹ ਰਤੀ ਪੋਲਾ ਪੜ੍ਹਨਾ, ਏਕ ਰਤੀ ਬਿਨ ਏਕ ਰਤੀ ਕੇ, ਇਹ ਜਿਹੜਾ ਰਤੀ ਦੂਜਾ ਰਤੀ ਇਹ ਭਾਰਾ ਉਚਾਰਨ ਕਰਨਾ। ਪਹਿਲਾ ਇਹ ਪੋਲਾ ਹੈ, ਏਕ ਰਤੀ ਬਿਨ ਏਕ ਰਤੀ ਕੇ, ਰਤੀ ਕੇ ਵੱਖਰਾ ਵੱਖਰਾ, ਕੇ ਵੱਖਰਾ। ਮਾਤੇ ਮਤੰਗ ਜਰੇ ਜਰ ਸੰਗ, ਸੰਗ ਤੇ ਵਿਸਰਾਮ। ਅਨੂਪ ਉਤੰਗ ਸੁਰੰਗ ਸਵਾਰੇ, ਸੁਰੰਗ ਸੱਸੇ ਔਂਕੜ ਸੁਰੰਗ ਸਵਾਰੇ। ਕੋੜ ਤੁਰੰਗ ਕੁਰੰਗ ਸੇ ਕੂਦਤ, ਕੂਦਤ ਤੇ ਵਿਸਰਾਮ ਹੈ, ਤੁਰੰਗ ਕੁਰੰਗ।
ਪੌਨ ਕੇ ਗੌਨ ਕੋ ਜਾਤ ਨਿਵਾਰੇ। ਪੌਨ ਪੱਪਾ ਊੜੇ ਔਂਕੜ ਨੰਨਾ, ਪੌਨ ਕੇ ਗੌਣ ਕੋ ਜਾਤ ਨਿਵਾਰੇ। ਇਹ ਸਾਰੇ ਪਾਠ ਵੱਖਰੇ ਨੇ, ਜਿਹੜਾ ਇਕੱਠਾ ਹੋਵੇਗਾ ਉਹ ਤੁਹਾਨੂੰ ਦੱਸ ਦੱਸ ਦਿੱਤਾ ਜਾਵੇਗਾ। ਭਾਰੀ ਭੁਜਾਨ ਕੇ ਭੂਪ ਭਲੀ ਬਿਧ, ਇੱਥੇ ਵਿਸਰਾਮ। ਨਿਆਵਤ ਸੀਸ ਨਾ ਜਾਤ ਵਿਚਾਰੇ, ਏਤੇ ਭਏ ਤੋ ਕਹਾ ਭਏ ਭੂਪਤ, ਇੱਥੇ ਵਿਸਰਾਮ। ਅੰਤ ਕਉ, ਇੱਥੇ ਕਨੋੜਾ ਧਿਆਨ ਰੱਖਣਾ, ਕਉ ਨਾਂਗੇ ਹੀ ਪਾਏ ਪਧਾਰੇ। ਨਾਂਗੇ ਬਿੰਦੀ ਲੱਗੀ ਹੈ, ਬਿੰਦੀ ਲਾ ਕੇ ਉਚਾਰਨ ਹੋਵੇਗਾ, ਨਾਂਗੇ ਹੀ ਪਾਏ ਪਧਾਰੇ। ਜੀਤ ਫਿਰੈ, ਦਲਾਵਾਂ ਲੱਗੀਆਂ, ਫਿਰੈ ਸਭ ਦੇਸ ਦਿਸਾਨ ਕੋ, ਕੋ ਤੇ ਵਿਸਰਾਮ ਹੈ। ਬਾਜਤ ਢੋਲ, ਢੱਡੇ ਦੇ ਨਾਲ ਢੋਲ ਮਿਰਦੰਗ ਨਿਗਾਰੇ, ਗੁੰਜਤ ਗੂੜ ਗਜਾਨ ਕੇ ਸੁੰਦਰ, ਵਿਸਰਾਮ। ਹਿੰਸਤ ਹੀ ਹੈ ਰਾਜ ਹਜ਼ਾਰੇ। ਹਿੰਸਤ, ਇੱਥੇ ਕਈ ਸੰਗਤਾਂ ਨੂੰ ਬਿਹਾਰੀ ਲਾ ਕੇ ਉਚਾਰਨ ਕਰਦੀਆਂ, ਹਿੰਸਤ, ਹਿੰਸਤ ਨਹੀਂ ਪੜਨਾ, ਹਿੰਸਤ, ਸਿਹਾਰੀ ਦੀ ਆਵਾਜ਼ ਉਚਾਰਨ ਹੋਵੇ, ਹਿੰਸਤ ਹੀ ਵੱਖਰਾ ਵੱਖਰਾ ਹੈ ਰਾਜ, ਹਾਹਾ ਤੇ ਜਈਆ ਲੱਗਾ, ਜਈਏ ਤੇ ਜਿਹੜਾ ਜਈਆ ਇਹਨੇ ਦਲਾਵਾਂ ਬਣ ਜਾਣੀ ਹੈ ਹਾਹੇ ਤੇ। ਹੈ ਰਾਜ, ਹੈ ਰਾਜ ਹਜ਼ਾਰੇ। ਭੂਤ ਭਵਿੱਖ ਭਵਾਨ ਕੇ ਭੂਪਤ, ਇੱਥੇ ਵਿਸਰਾਮ ਹੈ। ਕੌਣ ਗਨੈ, ਗਨੈ ਪੜਨਾ, ਗੰਨੇ ਨਹੀਂ ਪੜਨਾ। ਕੌਣ ਗਨੈ ਨਹੀਂ ਜਾਤ ਵਿਚਾਰੇ। ਸ੍ਰੀ ਪਤ ਸ੍ਰੀ ਭਗਵਾਨ ਭਜੇ ਬਿਨ, ਭਜੇ ਬਿਨ, ਭਜੇ ਪੋਲਾ ਬੋਲਣਾ, ਭਜੇ ਬਿਨ, ਇੱਥੇ ਬਿਨ ਤੇ ਵਿਸਰਾਮ ਹੈ। ਅੰਤ ਕੋ ਅੰਤ ਕੇ ਧਾਮ ਸਿਧਾਰੇ, ਅੰਤ ਕੋ ਅੰਤ ਕੇ, ਇਹ ਅੰਤ ਕੇ ਇਕੱਠਾ ਹੈ, ਧਾਮ ਸਿਧਾਰੇ। ਤੀਰਥ ਨਾਨ ਦਇਆ ਦਮ ਦਾਨ, ਨਾਨ ਭਾਰਾ ਪਾਠ ਕਰਨਾ ਇਹਨੂੰ, ਨਾਨ, ਤੀਰਥ ਨਾਨ ਦਇਆ ਦਮ ਦਾਨ, ਦਾਨ ਤੇ ਵਿਸਰਾਮ। ਸੋ ਸੰਜਮ ਨੇਮ ਅਨੇਕ ਬਸੇਖੈ, ਦਲਾਵਾਂ ਲੱਗੀਆਂ ਬਸੇਖੈ। ਵੇਦ ਪੁਰਾਣ ਕਤੇਬ ਕੁਰਾਨ, ਕੁਰਾਨ ਤੇ ਵਿਸਰਾਮ। ਜ਼ਮੀਨ ਜਮਾਨ ਸਬਾਨ ਕੇ ਪੇਖੈ, ਪੇਖੈ ਦਲਾਵਾਂ ਲੱਗੀਆਂ। ਪੌਣ ਆਹਾਰ ਜਤੀ ਜਤ ਧਾਰ, ਧਾਰ ਤੇ ਵਿਸਰਾਮ। ਸਭੈ ਸੋ ਵਿਚਾਰ ਹਜ਼ਾਰਕ ਦੇਖੈ, ਹਜ਼ਾਰਕ ਹਾਹਾ ਤੇ ਜੱਜੇ ਕੰਨਾ, ਹਜ਼ਾਰਕ ਦੇਖੈ। ਸ੍ਰੀ ਭਗਵਾਨ ਭਜੇ ਬਿਨ ਭੂਪਤ, ਭੂਪਤ ਆਣ ਕੇ ਰੁਕਣਾ, ਇੱਥੇ ਵਿਸਰਾਮ। ਏਕ ਰਤੀ ਬਿਨ ਏਕ ਨਾ ਲੇਖੈ, ਇਹ ਵੱਖਰੇ ਵੱਖਰੇ ਨੇ। ਏਕ ਰਤੀ ਬਿਨ ਏਕ ਨਾ ਲੇਖੈ। ਸੁੱਧ, ਇੱਥੇ ਅਧਕ ਲੱਗਾ ਧਿਆਨ ਰੱਖਣਾ। ਸੁੱਧ ਸਿਪਾਹ ਦੁਰੰਤ ਦੁਬਾਹ, ਇਸ ਤਰ੍ਹਾਂ ਪੜ੍ਹਨਾ, ਹਾਹੇ ਦੀ ਆਵਾਜ਼ ਉਚਾਰਨ ਹੋਵੇ, ਇਹਨੂੰ ਸ਼ੁੱਧ ਨਹੀਂ ਪੜ੍ਹਨਾ, ਸੁੱਧ ਸੱਸੇ ਔਂਕੜ। ਸੁੱਧ ਸਿਪਾਹ ਦੁਰੰਤ ਦੁਬਾਹ, ਇੱਥੇ ਵਿਸਰਾਮ। ਸੋ ਸਾਜ ਸਨਾਹ, ਇੱਥੇ ਔਂਕੜ ਲੱਗਾ ਧਿਆਨ ਰੱਖਣਾ, ਸਨਾਹ। ਦੁਰਜਾਨ ਦਲੈਂਗੇ, ਦਲੈਂਗੇ ਪੜ੍ਹਨਾ ਹੈ।
ਪੋਲਾ ਉਚਾਰਨ ਕਰਨਾ, ਦਲੈਂਗੇ ਬਿੰਦੀ ਲਾ ਕੇ ਦਲੈਂਗੇ। ਭਾਰੀ ਗੁਮਾਨ ਭਰੇ ਮਨ ਮੈਂ, ਮੈਂ ਪੜਨਾ ਇੱਥੇ ਬਿੰਦੀ ਤੋਂ ਰਹਿਤ, ਇੱਥੇ ਵਿਸਰਾਮ ਹੈ। ਕਰ ਪਰਬਤ ਪੰਖ ਹਲੇ ਨਾ ਹਲੈਂਗੇ, ਇਹ ਵੀ ਪੋਲੇ ਹਨ, ਹਲੇ ਨਾ ਹਲੈਂਗੇ। ਤੋਰ ਅਰੀਨ ਮਰੋਰ ਮਵਾਸਣ, ਮਰੋਰ ਮਰੋਰ ਮਵਾਸਣ, ਇੱਥੇ ਵਿਸਰਾਮ। ਮਾਤੇ ਮਤੰਗਨ, ਮਤੰਗਨ ਨੰਨੇ ਦੀ ਆਵਾਜ਼ ਉਚਾਰਨ ਹੋਵੇ। ਮਾਤੇ ਮਤੰਗਨ ਮਾਨ ਮਲੈਂਗੇ, ਮਲੈਂਗੇ ਬਿੰਦੀ ਲੱਗੀ। ਸ੍ਰੀ ਪਤ ਸ੍ਰੀ ਭਗਵਾਨ ਕਿਰਪਾ ਬਿਨ, ਬਿਨ ਤੇ ਵਿਸਰਾਮ ਹੈ। ਸ੍ਰੀ ਪਤ ਸ੍ਰੀ ਭਗਵਾਨ ਕਿਰਪਾ ਬਿਨ, ਬਿਨ ਤੇ ਵਿਸਰਾਮ ਹੈ। ਕਿਰਪਾ ਜਲਦੀ ਦੇ ਨਾਲ ਪੜਨਾ ਹੈ, ਪੈਰ ਵਿੱਚ ਰਾਰਾ ਲੱਗਿਆ ਕਿਰਪਾ। ਤਿਆਗ ਜਹਾਨ ਨਿਦਾਨ ਚਲੈਂਗੇ, ਇੱਥੇ ਬਿੰਦੀ ਲੱਗੀ ਏ, ਇਹ ਸਾਰੇ ਬਿੰਦੀਆਂ ਉਚਾਰਨ ਹੋਣਗੀਆਂ। ਚਲੈਂਗੇ ਤੇ ਦਲਾਵਾਂ ਵੀ ਜਿਹੜੀ ਲੱਲੇ ਤੇ ਲੱਗੀਆਂ ਵੀ ਉਚਾਰਨ ਹੋਣਗੀਆਂ, ਧਿਆਨ ਰੱਖਣਾ। ਬਿਨ ਤਿਆਗ ਜਹਾਨ ਨਿਦਾਨ ਚਲੈਂਗੇ। ਆਪਣੇ ਇਹ ਸਵਈਆਂ ਦੀ ਪੰਜ ਪੌੜੀਆਂ ਆਪਣੀਆਂ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।